ਆਲੂ ਜਿਹੜਾ ਆ, ਇਹਨਾਂ ਦੇ ਉੱਤੇ ਟਿਕ ਜਾਂਦਾ ਹੈਗਾ।
ਅੱਛਾ, ਅੱਛਾ, ਠੀਕ ਹੈ।
ਜਿਵੇਂ ਪੁਰਾਣੇ ਸਮੇਂ ਦੇ ਖੂਹ ਦੀਆਂ ਟੰਡਾਂ ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਸੀ ਪਾਣੀ ਕੱਢਣ ਵਾਸਤੇ, ਸੇਮ ਚੀਜ਼ ਹੈਗੀ। ਆਲੂ ਇਹਦੇ ਉੱਤੇ ਚੱਲਦਾ ਹੈ, ਜਿੰਨੀ ਜਿੰਨੀ ਦੂਰੀ ਤੇ ਤੁਸੀਂ ਚਾਹੁੰਦੇ ਹੋ, ਉਨੀ ਉਨੀ ਦੂਰੀ ਤੇ। ਆਲੂ ਲਗਾਉਣ ਵਾਸਤੇ ਸਪੈਸ਼ਲ ਚਾਰਟ ਦਿੱਤਾ ਹੋਇਆ ਜੀ। ਕਸਟਮਰ ਆਸਾਨੀ ਨਾਲ ਦੇਖ ਸਕਦਾ ਵੀ ਮੈਂ ਆਲੂ 12 ਪੀਸ ਜੇ ਬੀਜਣੇ ਹਨ ਤੇ 10 ਇੰਚੀ ਦੇ ਬੀਜੂੰਗਾ। 10 ਇੰਚੀ ਕਰਨ ਲਈ ਤੁਹਾਨੂੰ ਗੇਅਰ ਕਿਹੜੇ ਕਿਹੜੇ ਪਾਉਣੇ ਪੈਣਗੇ, ਸਪੀਡ ਵਧਾ ਘਟਾ ਜਾਂ ਆਲੂ ਨੂੰ ਕਿੰਨੀ ਦੂਰੀ ਕਰ ਸਕਦੇ ਆ, ਕਿੰਨੀ ਇੰਚ ਤੇ ਕਿੰਨਾ ਆਲੂ ਲਗਾਉਣਾ ਹੈਗਾ।
ਠੀਕ ਹੈ।
ਬਾਕੀ ਇਸ ਦੇ ਵਿੱਚ ਤਵੇ ਲੱਗੇ ਹੋਏ ਹਨ ਜਿਹੜੇ ਮਿੱਟੀ ਨੂੰ ਇਕੱਠੇ ਕਰਦੇ ਹਨ ਤੇ ਵੱਟ ਬਣਾਉਂਦੇ ਹਨ।
ਠੀਕ ਹੈ।
ਆਲੂ ਲਈ।
ਜੀ, ਜੀ।
ਆਲੂ ਇਹਨਾਂ ਦੇ ਉੱਪਰ ਡਿੱਗਦਾ ਹੈ, ਸੈਂਟਰ 'ਚ ਡਿੱਗਦਾ ਹੈ, ਜਿਸ ਕਰਕੇ ਬਹੁਤ ਵਧੀਆ ਆਲੂ ਜਿਹੜਾ ਇੱਕਸਾਰ ਹੋ ਜਾਂਦਾ ਹੈ।
ਅੱਜ ਦੀ ਜਿਹੜੀ ਵੀਡੀਓ ਆ, ਉਹ ਕਿਸਾਨਾਂ ਲਈ ਬਹੁਤ ਮਦਦ ਦੇ ਸਕਦੀ ਹੈ, ਇਸ ਲਈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਦੇਖੋ ਜੀ, ਅੱਜ ਦੇ ਜਿਹੜੇ ਯੰਗਸਟਰ ਨੇ ਖੇਤੀਬਾੜੀ ਦੇ ਵਿੱਚ ਕੰਮ ਕਰਨਾ ਨਹੀਂ ਚਾਹੁੰਦੇ, ਕਿਉਂਕਿ ਖੇਤੀਬਾੜੀ ਦੇ ਵਿੱਚ ਜਿਹੜਾ ਕੰਮ ਹੈਗਾ ਬਹੁਤ ਜ਼ਿਆਦਾ ਹੋ ਜਾਂਦਾ ਔਰ ਟਾਈਮ ਵੀ ਬਹੁਤ ਜ਼ਿਆਦਾ ਲੱਗਦਾ ਹੈ। ਪਰ ਇਹਦੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਅੱਜ ਮੈਂ ਆਈ ਹਾਂ ਜੀ ਜੰਡੂ ਸਿੰਘੇ, ਜਿੱਥੇ ਕਿ ਤੁਹਾਨੂੰ ਖੇਤਾਂ 'ਚ ਮਸ਼ੀਨਾਂ ਜਿਹੜੀਆਂ ਮਿਲਣਗੀਆਂ, ਕੰਮ ਵੀ ਬਹੁਤ ਫਟਾਫਟ ਕਰਨਗੀਆਂ ਔਰ ਟਾਈਮ ਉਹ ਵੀ ਬੜਾ ਘੱਟ ਕਰਨਗੀਆਂ। ਤੇ ਬਾਕੀ ਕੀ ਕੀ ਫਾਇਦੇ ਹੋਣਗੇ ਖੇਤਾਂ ਦੇ ਵਿੱਚ, ਉਹ ਅਸੀਂ ਜਾਣਕਾਰੀ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ
ਸਾਡੇ ਚੈਨਲ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਵੀ।
ਸਰ, ਦੇਖੋ, ਖੇਤਾਂ ਦੇ ਵਿੱਚ ਜਦੋਂ ਅਸੀਂ ਕੰਮ ਕਰਦੇ ਆ, ਅੱਜ ਤੁਹਾਨੂੰ ਪਤਾ ਹੀ ਹੈ, ਯੰਗਸਟਰ ਹੈਗੇ ਆ, ਖੇਤਾਂ 'ਚ ਜਾ ਕੇ ਕੰਮ ਕਰਦੇ ਆ, ਪਰ ਉਹਨਾਂ ਨੂੰ ਟਾਈਮ ਬਹੁਤ ਜ਼ਿਆਦਾ ਲੱਗਦਾ ਹੈ। ਤੇ ਸਾਨੂੰ ਦੱਸੋ, ਇਦਾਂ ਦੀਆਂ ਕੋਈ ਮਸ਼ੀਨਾਂ ਦੱਸੋ ਜਿਹ 'ਚ ਕਿ ਖੇਤਾਂ 'ਚ ਅਗਰ ਅਸੀਂ ਕੰਮ ਕਰੀਏ ਤੇ ਜਿਹੜਾ ਟਾਈਮ ਹੈ ਉਹ ਵੀ ਬਹੁਤ ਘੱਟ ਲੱਗੇ ਤੇ ਜਿਹੜਾ ਕੰਮ ਹੈ ਉਹ ਵੀ ਫਟਾਫਟ ਹੋ ਜਾਵੇ।
ਠੀਕ ਹੈ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਸਾਡੇ ਕੋਲ ਪ੍ਰੋਡਕਟ ਜਿਹੜਾ ਹੈਗਾ ramajandu ਦਾ।
ramajandu।
ਪਹਿਲਾਂ ਕੀ ਸਮੇਂ 'ਚ ਹੁੰਦਾ ਸੀ ਕਿ ਸਾਰੀ ਜਿਹੜੀ ਲਵਾਈ ਆ ਉਹ ਹੱਥ ਨਾਲ ਹੁੰਦੀ ਸੀ, ਲੇਬਰ ਬਹੁਤ ਹੁੰਦੀ ਸੀ। ਅੱਜ ਕੱਲ੍ਹ ਲੇਬਰ ਦੀ ਸਭ ਤੋਂ ਜ਼ਿਆਦਾ ਬਹੁਤ ਘੱਟ ਸ਼ਾਰਟ ਆ।
ਜੀ।
ਸ਼ਾਰਟੇਜ ਹੋਣ ਕਰਕੇ ਵੱਡੀਆਂ ਤੋਂ ਵੱਡੀਆਂ ਮਸ਼ੀਨਾਂ ਤੇ ਜਿਨ੍ਹਾਂ ਵਿੱਚ ਖਰਚਾ ਬਹੁਤ ਘੱਟ ਹੋ ਜਾਂਦਾ, ਲਵਾਈ ਟਾਈਮ ਸਿਰ ਹੋ ਜਾਂਦੀ ਆ ਤੇ ਖਰਚਾ ਘੱਟ ਆਉਂਦਾ ਆ ਤੇ ਸਮੇਂ ਤੋਂ ਪਹਿਲਾਂ ਫਸਲ ਦੀ ਬਿਜਾਈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ।
ਸਰ, ਮੈਨੂੰ ਇਹ ਦੱਸੋ, ਇਹ ਮਸ਼ੀਨਰੀ ਦੇ ਫਾਇਦੇ ਕੀ ਹੈ ਖੇਤਾਂ ਦੇ ਵਿੱਚ?
ਇਹ ਆਟੋਮੈਟਿਕ ਪਲਾਂਟਰ ਹੈ ਜੀ ramajandu company ਦਾ।
ਠੀਕ ਹੈ।
ਇਸ ਦੀਆਂ ਖੂਬੀਆਂ ਬਹੁਤ ਹੈਗੀਆਂ। ਇੱਕ ਤਾਂ ਇਹ ਸਮੇਂ ਦੇ ਹਿਸਾਬ ਦੇ ਨਾਲ ਜਲਦੀ ਆਲੂ ਦੀ ਬਿਜਾਈ ਹੋ ਜਾਂਦੀ, ਘੱਟ ਟਾਈਮ ਦੇ ਵਿੱਚ ਬਿਜਾਈ ਹੋ ਜਾਂਦੀ ਹੈ।
ਅੱਛਾ ਜੀ।
ਇਸ ਦੀ ਖਾਸੀਅਤ ਇਹ ਹੈਗੀ ਹੈ ਕਿ ਜੀ, ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਆਲੂ ਹੁਣ ਆਪਾਂ ਕਿੰਨੀ ਤੋਂ ਕਿੰਨੀ ਦੂਰੀ ਤੱਕ ਲਗਾਉਣਾ ਹੈਗਾ।
ਜੀ।
ਠੀਕ ਹੈ, ਉਹ ਆਲੂ ਲਗਾਉਣ ਵਾਸਤੇ ਸਪੈਸ਼ਲ ਚਾਰਟ ਦਿੱਤਾ ਹੋਇਆ ਜੀ।
ਅੱਛਾ ਜੀ।
ਕਸਟਮਰ ਆਸਾਨੀ ਨਾਲ ਦੇਖ ਸਕਦਾ ਵੀ ਮੈਂ ਆਲੂ 12 ਪੀਸ ਜੇ ਬੀਜਣੇ ਹਨ ਤੇ 10 ਇੰਚੀ ਦੇ ਬੀਜੂੰਗਾ। 10 ਇੰਚੀ ਕਰਨ ਲਈ ਤੁਹਾਨੂੰ ਗੇਅਰ ਕਿਹੜੇ ਕਿਹੜੇ ਪਾਉਣੇ ਪੈਣਗੇ।
ਅੱਛਾ।
ਉਹ ਆਹ ਸਿਸਟਮ ਦੇ ਹਿਸਾਬ ਨਾਲ ਤੁਸੀਂ ਇਹਨੂੰ ਸਪੀਡ ਵਧਾ ਘਟਾ ਜਾਂ ਆਲੂ ਨੂੰ ਕਿੰਨੀ ਦੂਰੀ ਕਰ ਸਕਦੇ ਆ, ਕਿੰਨੀ ਇੰਚ ਤੇ ਕਿੰਨਾ ਆਲੂ ਲਗਾਉਣਾ ਹੈਗਾ।
ਠੀਕ ਹੈ, ਠੀਕ ਹੈ।
ਉਸ ਲਈ ਐਕਸਟਰਾ ਗਰਾਰੀਆਂ ਤੁਹਾਨੂੰ ਇਹ ਵੀ ਨਾਲ ਸਪੇਅਰ ਦਿੱਤੀਆਂ ਗਈਆਂ ਹਨ।
ਮਤਲਬ ਕਿ ਜਿਹੜਾ ਨਵਾਂ ਚਲਾ ਰਿਹਾ, ਉਹਦੇ ਵਾਸਤੇ ਆਲਰੇਡੀ ਮੈਂਸ਼ਨ ਕੀਤਾ ਹੋਇਆ ਸਾਰਾ ਕੁਝ, ਉਹਨੂੰ ਦਿੱਕਤ ਵੀ ਨਹੀਂ ਹੋਣੀ ਚਲਾਉਣ ਦੇ ਵਿੱਚ।
ਬਿਲਕੁਲ, ਬਿਲਕੁਲ ਜੀ।
ਠੀਕ ਹੈ।
ਤੇ ਇਹ ਟਾਇਰ ਮਾਡਲ ਹੈਗਾ ਜੀ।
ਠੀਕ ਹੈ।
ਇੱਕ ਇਹਨਾਂ ਦਾ ਸਿਸਟਮ ਹੁੰਦਾ ਵਿਦਆਊਟ ਟਾਇਰ।
Okay, okay.
ਹਾਂਜੀ, ਜਿਸ ਦੇ ਨਾਲ ਕਿ ਜਦੋਂ ਟਾਇਰ ਚੱਲਦੇ ਹਨ ਇਹ ਜਿਹੜੀ ਬੈਲਟ ਹੈ, ਰੋਟੇਟ ਕਰਦੀ, ਜਿਸ ਦੇ ਉੱਤੇ ਆਲੂ ਜਿਹੜਾ ਆ, ਆਹ ਇਹਨਾਂ ਦੇ ਉੱਤੇ ਟਿਕ ਜਾਂਦਾ ਹੈਗਾ।
ਅੱਛਾ, ਅੱਛਾ, ਠੀਕ ਹੈ।
ਜਿਵੇਂ ਪੁਰਾਣੇ ਸਮੇਂ ਦੇ ਖੂਹ ਦੀਆਂ ਟੰਡਾਂ ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਸੀ ਪਾਣੀ ਕੱਢਣ ਵਾਸਤੇ, ਸੇਮ ਚੀਜ਼ ਹੈਗੀ। ਆਲੂ ਇਹਦੇ ਉੱਤੇ ਚੱਲਦਾ ਹੈ, ਜਿੰਨੀ ਜਿੰਨੀ ਦੂਰੀ ਤੇ ਤੁਸੀਂ ਚਾਹੁੰਦੇ ਹੋ, ਉਨੀ ਉਨੀ ਦੂਰੀ ਤੇ ਬਸ ਹੈ।
ਠੀਕ ਹੈ।
ਬਾਕੀ ਇਸ ਦੇ ਵਿੱਚ ਤਵੇ ਲੱਗੇ ਹੋਏ ਹਨ ਜਿਹੜੇ ਮਿੱਟੀ ਨੂੰ ਇਕੱਠੇ ਕਰਦੇ ਹਨ ਤੇ ਵੱਟ ਬਣਾਉਂਦੇ ਹਨ।
ਠੀਕ ਹੈ।
ਆਲੂ ਲਈ।
ਜੀ, ਜੀ।
ਆਲੂ ਇਹਨਾਂ ਦੇ ਉੱਪਰ ਡਿੱਗਦਾ ਹੈ, ਸੈਂਟਰ 'ਚ ਡਿੱਗਦਾ ਹੈ, ਜਿਸ ਕਰਕੇ ਬਹੁਤ ਵਧੀਆ ਆਲੂ ਜਿਹੜਾ ਇੱਕਸਾਰ ਹੋ ਜਾਂਦਾ ਹੈ।
ਅੱਛਾ ਜੀ।
ਇਸ ਤੋਂ ਬਾਅਦ ਇਹ ਹੈਗਾ ਇਹਦਾ ਪਿਛਲਾ ਮੇਨ ਪਾਰਟ, ਜਿੱਥੋਂ ਕਿ ਵੱਟ ਨੂੰ ਆਪਾਂ ਸਖਤ ਵੀ ਕਰ ਸਕਦੇ ਹਾਂ, ਪਲੇਨ ਕਰ ਸਕਦੇ ਹਾਂ।
ਜੀ। ਠੀਕ ਹੈ।
ਹਾਂਜੀ।
ਔਰ ਇਹ ਕਿੰਨੇ ਟਾਈਮ ਲਗਾਉਂਦਾ ਹੈ, ਮਤਲਬ ਕਰਨ ਦੇ ਵਿੱਚ?
ਟਾਈਮ ਦੇਖੋ, ਇਹ ਤਾਂ ਆਪਣੇ ਤੇ ਡਿਪੈਂਡ ਕਰਦਾ ਕਿ ਟਰੈਕਟਰ ਦੀ ਸਪੀਡ ਤੇ ਵੀ ਡਿਪੈਂਡ ਕਰਦਾ, ਕਈ ਘੰਟੇ ਦੇ ਵਿੱਚ ਵੀ ਲਾਉਂਦੇ, ਕਈ ਅੱਧੇ ਪੌਣੇ ਘੰਟੇ 'ਚ ਵੀ ਖੇਤ ਨੂੰ ਰੈਡੀ ਕਰ ਲੈਂਦੇ ਹਨ।
ਸਰ, ਇੰਨੀ ਜ਼ਿਆਦੀਆਂ ਖੂਬੀਆਂ ਤੇ ਇਹਦੇ ਵਿੱਚ, ਮਤਲਬ ਕਿ ਬਹੁਤ ਜ਼ਿਆਦਾ ਮਹਿੰਗੀ ਮਸ਼ੀਨ ਤਾਂ ਹੋਣੀ ਹੋਣੀ ਹੈ ਇਹ।
ਦੇਖੋ ਜੀ, ਮਹਿੰਗੀ ਦੇ ਨਾਲ ਨਾਲ ਜਿੰਨਾ ਤੁਹਾਡਾ ਇੱਕ ਸੀਜ਼ਨ ਦੇ ਵਿੱਚ ਖਰਚਾ ਜਿਹਦਾ ਆਉਂਦਾ ਹੈਗਾ, ਉਸ ਦੇ ਮੁਤਾਬਕ ਤੁਹਾਨੂੰ ਕੋਈ ਮਹਿੰਗੀ ਨਹੀਂ ਲੱਗਦੀ, ਕਿਉਂਕਿ ਅਗਰ ਆਲੂ ਲੇਟ ਹੋ ਜਾਂਦਾ ਹੈ ਤਾਂ ਵੀ ਖਰਚਾ ਆਲੂ ਦਾ ਘੱਟ ਨਿਕਲਦਾ ਹੈ, ਤੇ ਜੇ ਆਪਾਂ ਸਮੇਂ ਸਿਰ ਚੀਜ਼ ਨੂੰ ਲਾਇਆ ਜਾਂਦਾ ਪ੍ਰੋਪਰ, ਸਾਰਾ ਕੋਈ ਕੰਮ ਵਧੀਆ ਹੋ ਜਾਂਦਾ।
ਜੀ। ਹਾਂਜੀ, ਹਾਂਜੀ।
ਲੇਕਿਨ ਇਹ ਤੋਂ ਸਸਤੀਆਂ ਮਸ਼ੀਨਾਂ ਵੀ ਮਾਰਕੀਟ 'ਚ ਬਹੁਤ ਹੈਗੀਆਂ ਨੇ, ਪਰ ramajandu ਇੱਕ ਇਹੋ ਜਿਹੀ ਕੰਪਨੀ ਹੈ ਜਿਹਨੇ ਸਿਰਫ ਪ੍ਰੋਡਕਟ ਨੂੰ ਵਧੀਆ ਮਟੀਰੀਅਲ ਨਾਲ ਹੀ ਬਣਾਇਆ ਹੋਇਆ।
ਅੱਛਾ, ਠੀਕ ਹੈ।
ਉਹਦੇ ਵਿੱਚ ਕੋਈ ਕੰਜੂਸੀ ਨਹੀਂ ਕੀਤੀ। ਹਰ ਇੱਕ ਪ੍ਰੋਡਕਟ, ਹਰ ਇੱਕ ਚੀਜ਼ ਹੈ, ਬਹੁਤ ਐਕੂਰੇਸੀ ਨਾਲ ਬਣਾਇਆ ਗਿਆ, ਜਿਸ ਨਾਲ ਕਸਟਮਰ ਨੂੰ ਯਾਨੀ ਕਿ ਟੁੱਟ ਭੱਜ ਜਾਂ ਉਹਨੂੰ ਉਹਦੀ ਮੇਨਟੇਨੈਂਸ ਜਿਹੜੀ ਬਹੁਤ ਘੱਟ ਨਿਕਲੇ।
ਹਾਂ ਸਰ, ਹੁਣ ਮੈਂ ਗੱਲ ਕਰਾਂਗੀ ਇਹਦੀ ਮੇਨਟੇਨੈਂਸ ਦੀ, ਮਤਲਬ ਇਹਦੀ ਸਰਵਿਸ ਦੀ ਫੈਸਿਲਿਟੀ ਤੁਹਾਡੇ ਕੋਲ ਹੈਗੀ ਹੈ?
ਹਾਂਜੀ, ਹਾਂਜੀ, ਬਿਲਕੁਲ ਸਾਡੇ ਕੋਲ ਹੈਗੀ ਆ। ਪਹਿਲੀ ਵਾਰ ਤਾਂ ਅਸੀਂ ਜਦੋਂ ਇਹਨੂੰ ਮਸ਼ੀਨ ਨੂੰ ਚਲਾਉਂਦੇ ਆ, ਕਸਟਮਰ ਨੂੰ ਸਾਰਾ ਦੇਖਭਾਲ ਉਹਦੀ ਸਾਰੀ ਕਸਟਮਰ ਨੂੰ ਆਪਾਂ ਦੱਸ ਦਿੰਦੇ ਹੈਗੇ ਆ।
ਜੀ। ਠੀਕ ਹੈ, ਠੀਕ ਹੈ।
ਅਗਰ ਕੋਈ ਚੀਜ਼ ਦੀ ਮੇਨਟੇਨੈਂਸ ਬਹੁਤ ਵੈਸੇ ਘੱਟ ਹੈ, ਅਗਰ ਆਉਂਦੀ ਵੀ ਆ, ਤੁਸੀਂ ਸਾਨੂੰ ਕਾਲ ਕਰਕੇ ਦੱਸ ਸਕਦੇ, ਅਸੀਂ ਜਿਹੜੀ ਕੋਈ ਵੀ ਚੀਜ਼ ਆ, ਅਸੀਂ ਉਸਦੇ ਖੇਤ ਵਿੱਚ ਜਾ ਕੇ ਕਰ ਆਵਾਂਗੇ।
ਠੀਕ ਹੈ, ਠੀਕ। ਸਰ, ਹਰ ਕੋਈ ਕੰਪਨੀ ਕਹਿੰਦੀ ਹੈ ਕਿ ਅਸੀਂ ਬੈਸਟ ਸਰਵਿਸ ਦੇਵਾਂਗੇ, ਹਰ ਕੰਪਨੀ ਇਹ ਦਾਅਵਾ ਕਰਦੀ ਹੈ, ਪਰ ਮੈਨੂੰ ਇਹ ਦੱਸੋ ਕਿ ਤੁਸੀਂ ਕੋਈ ਏਦਾਂ ਦਾ ਮੈਨੂੰ ਦੱਸੋ ਕਿ ਜਿੰਨਾ ਕਿ ਤੁਸੀਂ ਵੀ ਬਹੁਤ ਅੱਛੀ ਤਰ੍ਹਾਂ, ਮਤਲਬ ਲੋਕਾਂ ਨੂੰ ਵਿਸ਼ਵਾਸ ਆ ਜਾਏ ਕਿ ਹਾਂਜੀ, ਇਹ ਬੈਸਟ ਸਰਵਿਸ ਪ੍ਰੋਵਾਈਡ ਕਰਦੇ।
ਬਿਲਕੁਲ ਜੀ, ਆ ਜਾਓ ਮੈਡਮ।
ਹਾਂਜੀ।
ਮੈਡਮ, ਜਿਵੇਂ ਕਿ ਅਸੀਂ ਕੋਈ ਵੀ ਪ੍ਰੋਡਕਟ, ਜਿਵੇਂ ਕਿ ਲੇਜ਼ਰ ਲੈਂਡ ਲੈਵਲਰ ਅਸੀਂ ਵੇਚਦੇ ਹਾਂ।
ਹਾਂਜੀ।
ਲੇਜ਼ਰ ਲੈਂਡ ਲੈਵਲਰ ਹੀ ਸਾਡੇ ਕੋਲ ਪ੍ਰੋਪਰ, ਜਿਵੇਂ ਕਿ ਕੋਈ ਲੇਜ਼ਰ ਖਰਾਬ ਹੋ ਜਾਂ ਉੱਚੀ ਨੀਵੀਂ ਉਹ ਖੇਤ ਕਰਨ ਲੱਗ ਪੈਂਦੀ ਆ, ਉਸ ਲਈ ਜਿਹੜਾ ਤੁਸੀਂ ਸਿਸਟਮ ਦੇਖਿਆ ਹੋਇਆ ਨਾ, ਮਸ਼ੀਨਾਂ ਲੱਗੀਆਂ ਇਸ ਨੂੰ ਕੈਲੀਬ੍ਰੇਸ਼ਨ ਸਿਸਟਮ ਕਿਹਾ ਜਾਂਦਾ।
ਜੀ, ਜੀ, ਬਿਲਕੁਲ। ਠੀਕ ਹੈ।
ਜਿੱਥੇ ਕਿ ਮਸ਼ੀਨਾਂ ਨੂੰ ਇੱਕਸਾਰ ਸਿੱਧਾ ਜਿਹੜੀ ਆ ਲੇਜ਼ਰ ਨੂੰ ਕੀਤਾ ਜਾਂਦਾ ਤਾਂ ਕਿ ਤੁਹਾਡੇ ਖੇਤ ਜਿਹੜੇ ਪ੍ਰੋਪਰ ਪਾਣੀ ਸਿੱਧਾ ਲੱਗ ਸਕੇ।
ਜੀ, ਜੀ।
ਠੀਕ ਹੈ। ਬਾਕੀ ਅਦਰਵਾਈਜ਼ ਤੁਹਾਨੂੰ ਕੋਈ ਰਿਪੇਅਰ ਦੀ ਕੋਈ ਦਿੱਕਤ ਹੈਗੀ ਆ, ਰਿਪੇਅਰ ਦਾ ਵੀ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਸਾਰਾ ਕੁਝ ਹੈਗਾ। ਵਾਇਰਾਂ ਤੋਂ ਲੈ ਕੇ ਚਾਰਜਰ, ਕਨਵਰਟਰ ਤੱਕ ਵੀ ਸਾਡੇ ਕੋਲ ਅਵੇਲੇਬਲ ਮਿਲ ਜੂਗਾ।
ਜੀ, ਜੀ।
ਜੇ ਗੱਲ ਕਰੀਏ ਕਿ ਸਪੇਅਰ ਪਾਰਟ ਦੀ, ਰੋਟਾਵੇਟਰ ਜਾਂ ਸੁਪਰ ਸੀਡਰ ਦਾ ਸਪੇਅਰ ਪਾਰਟ ਤੁਸੀਂ ਚਾਹੁੰਦੇ ਹੋ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਾਡੇ ਕੋਲ ਸਪੇਅਰ ਪਾਰਟ ਦੀ ਕੋਈ ਕਮੀ ਨਹੀਂ ਹੈ।
ਜੀ, ਜੀ, ਜੀ।
ਠੀਕ ਹੈ, ਕੁਝ ਪਾਰਟ ਸਾਡੇ ਕੋਲ ਇੱਥੇ ਵੀ ਹੈਗਾ, ਕੁਝ ਪਾਰਟਸ ਅਸੀਂ ਦੂਜੀ, ਸਾਡੇ ਕੋਲ ਜਗ੍ਹਾ ਦੀ ਕਮੀ ਘੱਟ ਹੋਣ ਕਰਕੇ ਅਸੀਂ ਦੂਜੀ ਸਾਈਡ ਤੇ ਸਾਰਾ ਕੁਝ ਪ੍ਰੋਵਾਈਡ ਕੀਤਾ ਹੋਇਆ।
ਠੀਕ ਹੈ।
ਤੁਹਾਨੂੰ ਸਰਵਿਸ ਦੇ ਰਿਲੇਟਡ ਕੋਈ ਵੀ ਚੀਜ਼ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ।
ਮਤਲਬ ਤੁਹਾਡੇ ਕੋਲ ਸਾਰਾ ਕੁਝ ਪ੍ਰੋਵਾਈਡ ਹੈਗਾ, ਜਿਵੇਂ ਕਿ ਹਰ ਕੰਪਨੀ ਹੈ ਜੀ ਆਪਣੇ ਮੂੰਹ ਨੂੰ ਦੱਸਦੀਆਂ ਹੈਗੀਆਂ ਕਿ ਸਾਡੇ ਕੋਲ ਅਸੀਂ ਸਰਵਿਸ ਬੈਸਟ ਕਰਾਂਗੇ, ਬੈਸਟ ਕਰਾਂਗੇ, ਲੇਕਿਨ ਕੋਈ ਦਿਖਾਉਂਦਾ ਨਹੀਂ ਹੈਗਾ। ਲੇਕਿਨ ਇੱਥੇ ਜਿੱਥੇ ਕਿ ਤੁਹਾਨੂੰ ਹਰ ਚੀਜ਼ ਜਿਹੜੀ ਪ੍ਰੋਵਾਈਡ ਕਰਕੇ ਦੇ ਰਹੇ ਨੇ, ਸਾਰਾ ਕੁਝ ਤੁਸੀਂ ਹੁਣ ਦੇਖ ਹੀ ਲਿਆ ਵਾ ਕਿ ਤੁਹਾਨੂੰ ਸਰਵਿਸ ਦੀ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਹਰ ਇੱਕ ਪਾਰਟ ਇੱਥੇ ਪਿਆ ਵਾ ਤੇ ਸਰਵਿਸ ਤੁਹਾਨੂੰ ਬਹੁਤ ਹੀ ਈਜ਼ੀਲੀ ਮਿਲ ਜਾਏਗੀ।